ਲੁਧਿਆਣਾ ਤੋਂ ਭਾਜਪਾ ਉਮੀਦਵਾਰ Ravneet Singh Bittu ਨੇ ਦਿੱਲੀ ਦੇ ਸਿੱਖਿਆ ਮਾਡਲ ਤੇ ਸਵਾਲ ਉਠਾਏ ਨੇ। ਉਹਨਾਂ ਕਿਹਾ ਕਿ ਸਕੂਲੀ ਵਿਦਿਆਰਥੀਆਂ ਨੂੰ ਹਜੇ ਤੱਕ ਕਿਤਾਬਾਂ ਤੇ ਵਰਦੀਆਂ ਨਹੀਂ ਮਿਲੀਆਂ। ਇਸ ਮੰਤਰੀ ਨੇ ਅਦਾਲਤ ਵਿੱਚ ਹਲਫਨਾਮਾ ਦੇ ਕੇ ਕਿਹਾ ਕਿ ਮੁੱਖ ਮੰਤਰੀ ਜੇਲ੍ਹ ਵਿੱਚ ਨੇ, ਇਸ ਲਈ ਮੰਤਰੀ ਮੰਡਲ ਦੀ ਮੀਟਿੰਗ ਨਹੀਂ ਹੋਈ ਅਤੇ ਜਦੋਂ ਤੱਕ ਉਹ ਨਹੀਂ ਆਉਂਦੇ, ਬਾਹਰੋਂ ਫੈਸਲੇ ਨਹੀਂ ਲਏ ਜਾ ਸਕਦੇ। ਉਹਨਾਂ ਕਿਹਾ ਕਿ ਪੰਜਾਬ 'ਚ ਵਿਰੋਧੀ ਧਿਰ ਦੇ ਨੇਤਾ ਦੀ ਕੁਰਸੀ ਤੇ ਬੈਠੇ ਲੋਕ ਵਿਦੇਸ਼ਾਂ 'ਚੋਂ ਡਰ ਕੇ ਵਾਪਸ ਨਹੀਂ ਆ ਰਹੇ।
ਲੰਬੇ ਚਿਰ ਤੋਂ ਜਿੱਦਣ ਦੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਦਿੱਲੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਜੇਲ੍ਹ 'ਚ ਗਏ ਨੇ, ਉਦਣ ਦਾ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਕੇਜਰੀਵਾਲ ਸਾਹਿਬ, ਜਿੱਦ ਨਾ ਕਰੋ, ਜਿੱਦ ਨਾ ਕਰੋ, ਜਿੱਦ ਨਾ ਕਰੋ, ਆਪਣਾ ਰਿਜ਼ਾਈਨ, ਆਪਣਾ ਅਸਤੀਫਾ ਦਿਓ, ਕਿਉਂਕਿ ਮੁੱਖ ਮੰਤਰੀ ਜੇਲ੍ਹ 'ਚ ਹੋਵੇ ਤਾਂ ਕੰਮ ਕਿਵੇਂ ਚੱਲ ਸਕਦਾ ਆ? ਹੁਣ ਹਾਈ ਕੋਰਟ ਨੇ ਉਹ ਫਟਕਾਰ ਲਾਈ ਆ, ਉਹ ਫਟਕਾਰ ਲਾਈ ਆ ਕੇਜਰੀਵਾਲ ਤੇ ਕੇਜਰੀਵਾਲ ਦੀ ਸਰਕਾਰ ਨੂੰ, ਆਮ ਆਦਮੀ ਨੂੰ। ਕਿਸੇ ਬੱਚੇ ਨੂੰ ਸਕੂਲ ਦੀਆਂ ਕਿਤਾਬਾਂ ਨਹੀਂ ਮਿਲੀਆਂ, ਬੁੱਕਸ ਨਹੀਂ ਮਿਲੀਆਂ। ਕਿਸੇ ਸਕੂਲ ਦੇ ਬੱਚਿਆਂ ਨੂੰ ਜਿਹੜੀਆਂ ਸਰਕਾਰੀ ਵਰਦੀਆਂ, ਡਰੈਸ ਆ ਜਿਹੜੀ, ਉਹ ਕਿਸੇ ਨੂੰ ਨਹੀਂ ਮਿਲੀ। ਤੇ ਜਦੋਂ ਹਾਈ ਕੋਰਟ ਨੇ ਜਵਾਬ ਮੰਗਿਆ ਤੇ ਇਹ ਜਿਹੜੇ ਮੰਤਰੀ ਨੇ ਭਰਦਵਾਜ ਸਾਹਿਬ, ਉਹ ਕੀ ਕਹਿ ਰਹੇ ਆ, ਉਹ ਜਵਾਬ ਕੀ ਦੇ ਰਹੇ ਆ ਵੀ ਕੋਈ ਵੀ ਫੈਸਲਾ ਕੈਬਨਿਟ ਤੋਂ ਬਗੈਰ, ਜਿੰਨਾ ਚਿਰ ਮੁੱਖ ਮੰਤਰੀ ਨਹੀਂ ਹੋਣਗੇ, ਕੋਈ ਫੈਸਲਾ ਨਹੀਂ ਹੋ ਸਕਦਾ। ਅਸੀਂ ਤਾਂ ਉਦਣ ਦੇ ਇਹੀ ਕਹਿ ਰਹੇ ਹਾਂ ਵੀ ਜਿੰਨਾ ਚਿਰ ਮੁੱਖ ਮੰਤਰੀ ਨਹੀਂ ਹੋਣਗੇ, ਕੈਬਨਿਟ ਮੀਟਿੰਗ ਕਿਵੇਂ ਹੋਏਗੀ ਤੇ ਕੈਬਨਿਟ ਤੋਂ ਬਗੈਰ ਕੋਈ ਫੈਸਲਾ ਕਿਵੇਂ ਹੋਏਗਾ? ਇਹ ਗੱਲ ਹਾਈ ਕੋਰਟ ਨੇ ਕਹੀ ਵੀ ਤੁਸੀਂ ਕੇਵਲ ਤੁਹਾਡੀ ਦਿਲਚਸਪੀ ਸੱਤਾ ਦੇ ਵਿੱਚ ਆ, ਤੁਹਾਡੀ ਦਿਲਚਸਪੀ ਸੇਵਾ 'ਚ ਨਹੀਂ ਗੀ। ਜੋ ਇਹ ਮਨੀ ਲਾਂਡਰਿੰਗ ਕੇਸ ਆ ਜਿਹੜਾ, ਸ਼ਰਾਬ ਘੁਟਾਲਾ, ਉਹਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੋਈ ਆ ਤੇ ਸੌਰਵ ਭਰਦਵਾਜ ਜਿਹੜੇ ਮੰਤਰੀ ਨੇ, ਉਹ ਇਸ ਗੱਲ ਨੂੰ ਕੋਰਟ ਦੇ ਵਿੱਚ ਡਿਫੈਂਡ ਕਰ ਰਹੇ ਆ। ਇਹ ਗੱਲ ਕਹਿ ਰਹੇ ਆ ਵੀ ਨਹੀਂ, ਜਿੰਨਾ ਚਿਰ ਉਹ ਬਾਹਰ ਨਹੀਂ ਆਉਣਗੇ, ਅਸੀਂ ਇਹਦਾ ਕੁਝ ਨਹੀਂ ਕਰ ਸਕਦੇ। ਇਸ ਕਰਕੇ ਇਹ ਇਸੇ ਤਰੀਕੇ ਨਾਲ ਜਿਹੜਾ ਏ ਉਹ ਕੰਮ ਚੱਲੇਗਾ। ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਇਹਨਾਂ ਨੇ ਸਿਰਫ, ਹੋਰ ਕੋਈ ਵੀ ਉਹਨਾਂ ਦਾ ਮਕਸਦ ਨਹੀਂ, ਸਿਰਫ ਉਹ 43 ਕਰੋੜ ਜਿਹੜੇ ਘਰ ਤੇ ਲਾਏ, ਉਹਦੇ ਵਿੱਚ ਸਵਿਮਿੰਗ ਪੂਲਾਂ ਦੇ ਵਿੱਚ ਰਹਿਣ ਤੋਂ ਸਿਵਾਏ, ਹੋਰ ਮਹਿਲਾਂ ਤੋਂ ਰਹਿਣ ਤੋਂ ਸਿਵਾਏ ਕੋਈ ਕੰਮ ਨਹੀਂਗਾ। ਬੱਚੇ ਜਿੱਥੇ ਮਰਜ਼ੀ ਜਾਣ, ਬੱਚਿਆਂ ਦੀਆਂ ਵਰਦੀਆਂ ਜਿੱਥੋਂ ਮਰਜ਼ੀ ਆਣ, ਇਹ ਤਾਂ ਇੱਕ ਇਸ਼ੂ ਆ। ਤੇ ਜਿਹੜਾ ਇਹ ਮਾਡਲ ਐਜੂਕੇਸ਼ਨ ਮਾਡਲ ਲਈ ਕਹਿੰਦੇ ਸੀ ਨਾ, ਵੀ ਦੁਨੀਆ ਦੇ ਵਿੱਚ ਬੈਸਟ ਸਾਡਾ ਜਿਹੜਾ ਹੈ ਉਹ ਆਪਣਾ ਐਜੂਕੇਸ਼ਨ ਮਾਡਲ, ਤੇ ਆ ਜਿਹੜਾ ਐਜੂਕੇਸ਼ਨ ਮਾਡਲ ਆ, ਅੱਜ ਨਾ ਬੱਚਿਆਂ ਦੇ ਕੋਲ ਬੁੱਕਸ, ਨਾ ਬੱਚਿਆਂ ਦੇ ਕੋਲ ਡਰੈਸ, ਵਰਦੀ, ਤੇ ਕਹਿ ਇਹ ਰਹੇ ਆ ਵੀ ਨਹੀਂ, ਜਿੰਨਾ ਚਿਰ ਮੁੱਖ ਮੰਤਰੀ ਨਹੀਂ ਆਉਣਗੇ, ਇਸੇ ਤਰੀਕੇ ਬੱਚੇ ਪੜ੍ਹਾਈ ਤੋਂ ਬਗੈਰ ਰਹਿਣਗੇ। ਇਹ ਇਦੋਂ ਵੱਡੀ ਫਟਕਾਰ ਕੋਈ ਹਾਈ ਕੋਰਟ ਦੀ ਨਹੀਂ ਹੋ ਸਕਦੀ। ਸੁਣ ਲਓ, ਮੰਨ ਲਓ, ਹਜੇ ਵੀ ਟਾਈਮ ਆ ਤੁਹਾਡੇ ਕੋਲ, ਨਹੀਂ ਲੋਕ ਤੁਹਾਨੂੰ ਆਪ ਘਰਾਂ ਚੋਂ ਕੱਢ ਲੈਣਗੇ, ਕਿਉਂਕਿ ਬਹੁਤ ਦਿੱਲੀ ਦਾ ਦੁਰਦਸ਼ਾ ਏ। ਇਹ ਸਭ ਤੋਂ ਵੱਡਾ ਇਸ਼ੂ ਸੀ। ਹੁਣ ਤੁਸੀਂ ਬਾਕੀ ਆਪਣੇ ਸਵਾਲ ਨੇ ਜਿਹੜੇ ਉਹ ਜ਼ਰੂਰ ਇਸ ਇਸ਼ੂ ਤੇ ਕਰ ਸਕਦੇ ਹੋ।
ਸਰ, ਪੰਜਾਬ 'ਚ ਵੀ ਕਈ ਸਕੂਲਾਂ 'ਚ ਇਸ ਤਰ੍ਹਾਂ ਦਾ ਰੌਲਾ ਪਿਆ ਸੀਗਾ, ਫੀਸਾਂ ਲਿੱਤੀਆਂ ਗਈਆਂ ਔਰ ਕਹਿੰਦੇ ਸੀਗੇ ਐਡਮਿਸ਼ਨ, ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਤੁਹਾਡੀ ਗੱਲ ਠੀਕ ਆ। ਸਾਨੂੰ ਕਿਤੇ ਵੀ ਪੇਰੈਂਟਸ ਮਿਲਦੇ ਆ, ਲੁੱਟ ਹੋ ਰਹੀ ਆ। ਪ੍ਰਾਈਵੇਟ ਸਕੂਲਾਂ ਦੀ 4 ਚੋਂ 5-5 ਹਜ਼ਾਰ ਰੁਪਈਆ ਜਿਹੜੀ ਉਹ ਫੀਸਾਂ ਲਈਆਂ ਜਾ ਰਹੀਆਂ। ਬਹੁਤ ਲੋਕ ਜਿਹੜੇ ਉਹ ਧਰਨੇ ਮੁਜ਼ਾਹਰੇ ਕਰਨ ਦੇ ਲਈ ਪੇਰੈਂਟਸ ਤਿਆਰ ਹੋ ਰਹੇ ਆ। ਤੇ ਬਈ ਜਿਨ੍ਹਾਂ ਦਾ ਕਨਵੀਨਰ ਇਹ ਆ, ਜਿਨ੍ਹਾਂ ਦਾ ਪਾਰਟੀ ਦਾ ਹੈੱਡ ਇਹ ਆ, ਤੇ ਉਹ ਪੰਜਾਬ 'ਚ ਵੀ ਤਾਂ ਉਹਨਾਂ ਦੀ ਉਹ ਸਰਕਾਰ ਆ, ਉੱਥੇ ਕਿਹੜਾ ਕੋਈ ਨਵਾਂ ਬਦਲਾਅ ਹੋ ਸਕਦਾ? ਦਿੱਲੀ ਵਾਲਾ ਮਾਡਲ ਹੀ ਉਰੇ ਅਪਣਾ ਰਹੇ ਆ ਨਾ, ਤੇ ਉੱਥੇ ਵੀ ਇਹ ਹਾਲ ਆ, ਉਰੇ ਵੀ ਬਿਲਕੁਲ ਠੀਕ ਆ। ਬਹੁਤ ਵੱਡੇ ਨਿਊਜ਼ਪੇਪਰ ਦੇ ਇਹ ਫਰੰਟ ਪੇਜ ਤੇ ਖਬਰਾਂ ਸੀ ਵੀ ਹਜੇ ਵੀ ਪੰਜਾਬ ਦੇ ਵਿੱਚ ਉਹ ਤਨਖਾਹਾਂ ਨਹੀਂ ਦੇ ਸਕੇ। ਜਦੋਂ 21 ਤਰੀਕ ਤੱਕ ਤਾਂ ਗਵਰਨਮੈਂਟ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀਆਂ, ਸਕੂਲ 'ਚ ਬੁੱਕਸ ਜਾਂ ਹੋਰ ਚੀਜ਼ਾਂ, ਵਰਦੀਆਂ ਤਾਂ ਕਿੱਥੋਂ ਦੇਣੀਆਂ ਉਹਨਾਂ ਨੇ?
ਐਮਪੀ ਸਾਹਿਬ, ਸੀਬੀਐਸਈ ਸਕੂਲ ਨੇ, ਉਹਨਾਂ ਦੀ ਵੀ ਕਿਤੇ ਨਾ ਕਿਤੇ ਮਨਮਾਨੀ ਹੈ, ਤਾਂ ਕਿਸ ਤਰੀਕੇ ਨਾਲ ਕੇਂਦਰ ਸਰਕਾਰ ਦੀ ਭਾਗੀਦਾਰੀ ਰਹਿੰਦੀ ਹੈ? ਕਿਉਂਕਿ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਫ੍ਰੀ ਸਿੱਖਿਆ ਦੇਵਾਂਗੇ, ਪਰ ਕੁਝ ਸਕੂਲ ਹਾਲੇ ਵੀ ਮਨਮਾਨੀ ਕਰ ਰਹੇ ਨੇ।
ਦੇਖੋ, ਸੀਬੀਐਸਈ ਬੋਰਡ ਆ ਜਿਹੜਾ, ਉਹ ਇੱਕ ਬੋਰਡ ਜ਼ਰੂਰ ਤੁਸੀਂ ਕਹਿ ਸਕਦੇ ਹੋ ਦੇਸ਼ ਦਾ ਇੱਕ ਆ, ਪਰ ਐਜੂਕੇਸ਼ਨ ਜਿਹੜਾ ਸੀਬੀਐਸਈ ਬੋਰਡ ਆ, ਉਹ ਕਿਸੇ ਸਕੂਲ ਨੂੰ ਇਹ ਥੋੜ੍ਹੀ ਕਹਿੰਦਾ ਵੀ ਤੁਸੀਂ ਇੰਨੀ ਫੀਸ ਲੈਣੀ ਆ। ਉਹ ਤਾਂ ਇੱਕ ਉਹਨਾਂ ਦੀਆਂ ਬੁੱਕ, ਕਿਤਾਬਾਂ, ਇੱਕ ਕੋਰ ਇਹ ਆ ਵੀ ਆਹ ਜਿਹੜੀ ਆ ਕਲਾਸ ਨੂੰ ਆਹ ਪੜ੍ਹਾਈ ਹੋਏਗੀ।
ਉਹ ਤਾਂ ਹਰ ਸਾਲ ਚੇਂਜ ਹੋ ਜਾਂਦੀਆਂ ਜੀ ਕਿਤਾਬਾਂ ਵੀ।
ਮੈਂ ਉਹੀ ਕਹਿ ਬਈ ਇਹ ਤਾਂ ਨਹੀਂ ਕਹਿ ਰਹੇ ਵੀ ਉਹ
ਨਾਲੇ ਸਰ, ਫਿਰ ਇੱਕ ਹੀ ਦੁਕਾਨਾਂ ਤੋਂ ਕਿਉਂ ਮਿਲਦੀ ਹੈ? ਇੱਕ ਹੀ ਦੁਕਾਨ ਤੇ ਕਿਉਂ ਮਿਲਦੀ ਹੈ?
ਇਹ ਤਾਂ ਜਿਹੜਾ ਵੀ ਆਫੀਸਰ ਆ ਉਰੇ, ਜਿਹੜਾ ਡਿਸਟ੍ਰਿਕਟ ਦਾ ਆਫੀਸਰ ਹੁੰਦਾ, ਐਜੂਕੇਸ਼ਨ ਆਫੀਸਰ, ਉਹਨੇ ਇਹ ਚੀਜ਼ਾਂ ਦੇਖਣੀਆਂ ਹੁੰਦੀਆਂ ਵੀ ਕਿਸ ਤਰੀਕੇ ਨਾਲ ਐਜੂਕੇਸ਼ਨ ਦਾ ਸਿਸਟਮ ਉਰੇ ਚੱਲ ਰਿਹਾ। ਇਹਦੇ ਵਿੱਚ ਜ਼ਰੂਰ ਸਰਕਾਰ ਆ ਜਿਹੜੀ ਜਾਂ ਉਰੇ ਦੇ ਕੁਝ ਲੋਕ ਆ ਜਿਹੜੇ ਉਹ ਰਲੇ ਹੋਣਗੇ, ਜਿੱਥੋਂ ਇੱਕ ਦੁਕਾਨ ਤੋਂ ਜਿਹੜਾ ਉਹ ਕਿਤਾਬਾਂ ਦਵਾ ਰਹੇ ਆ।
ਸਰ, ਉਹ ਆਮ ਆਦਮੀ ਪਾਰਟੀ ਦਿੱਲੀ 'ਚ ਕਹਿ ਰਹੀ ਹੈ ਕਿ ਉਹਨਾਂ ਮੁੱਖ ਮੰਤਰੀ ਉਹੀ ਰਹਿਣਗੇ, ਅਰਵਿੰਦ ਕੇਜਰੀਵਾਲ ਹੀ ਰਹਿਣਗੇ।
ਬਿੱਟੂ ਜੀ, ਲੱਗ ਰਿਹਾ ਵੀ ਸੁਨੀਤਾ ਕੇਜਰੀਵਾਲ ਜਿਹੜੀ ਹੈਗੀ ਆ ਸਟਾਰ ਪ੍ਰਚਾਰਕ ਬਣ ਰਹੇ ਆ।
ਲੱਗਦਾ ਕਿ ਇਸ ਤਰ੍ਹਾਂ ਜਿਹੜਾ ਵਾ ਹੋਰ ਜਿਹੜੇ ਫੈਸਲੇ ਨੇ, ਹੋਰ ਫੈਸਲੇ ਵੀ ਹੋ ਸਕਣਗੇ ਜਾਂ ਉਹ ਵੀ ਪ੍ਰਭਾਵਿਤ ਹੋਣਗੇ ਅੱਗੇ, ਕਿਉਂਕਿ ਇੱਕ ਇਕੱਲਾ ਸਿੱਖਿਆ ਨਾਲ ਮੁੱਦੇ ਜੁੜਿਆ ਮੁੱਦਾ ਨਹੀਂ ਹੈਗਾ।
ਠੀਕ।
ਜੇ ਕੈਬਨਿਟ ਨਹੀਂ ਹੋਗੀ ਤਾਂ ਕੋਈ ਵੀ ਫੈਸਲਾ ਜਿਹੜਾ ਨਹੀਂ ਲਿਆ ਜਾ
ਜਨਤਾ ਦਾ ਨੁਕਸਾਨ ਹੋ ਰਿਹਾ, ਉਹ ਦੁਰਵਰਤੋਂ ਕਰ ਰਹੇ ਵੱਧ ਦੀ।
ਦੇਖੋ, ਇੱਕ ਚੀਜ਼ ਨਾਲ ਇੱਕ ਜੁੜੀ ਹੋਈ ਆ, ਕੜੀ ਨਾਲ ਕੜੀ ਜੁੜੀ ਹੋਈ ਆ। ਜਿਵੇਂ ਇੱਕ ਇੱਕ ਵਿੱਚੋਂ ਡੀਟੀ ਇੱਕ ਕੱਢ ਲਓ ਸਟੈਪ ਤੇ ਉਹ ਸਾਰਾ ਬਿਲਡਿੰਗ ਢਹਿ ਢੇਰੀ ਹੋ ਜਾਂਦੀ ਹੈ। ਉਸ ਤਰੀਕੇ ਨਾਲ ਇਸ ਵੇਲੇ ਉਹ ਸਾਰਾ ਸਿਸਟਮ ਆ ਜਿਹੜਾ ਉਹ ਦਿੱਲੀ ਤੇ ਪੰਜਾਬ ਦਾ ਕਲੈਪਸ ਹੋ ਗਿਆ। ਉਹਨੂੰ ਚਾਹੇ ਤੁਸੀਂ ਕੋਈ ਲਾ ਲਓ। ਹੁਣ ਤੁਸੀਂ ਆਪ ਦੇਖਿਆ ਯਾਰ, ਇਹ ਐਜੂਕੇਸ਼ਨ ਦੀ ਗੱਲ ਕਰਨਗੇ, ਅੱਜ ਪੰਜਾਬ ਦੇ ਵਿੱਚ ਠੇਕਿਆਂ ਦੀਆਂ ਬੋਲੀਆਂ ਹੋਈਆਂ, ਤੁਹਾਡੇ ਕੋਲ ਹੀ ਕਿੰਨੀਆਂ ਸ਼ਿਕਾਇਤਾਂ ਆਈਆਂ ਹੋਣੀਆਂ, ਮੀਡੀਆ ਵਾਲੇ ਵੀ ਮੁਹੱਲਿਆਂ ਵਾਲਿਆਂ ਨੇ ਸੱਦਿਆ ਹੋਣਾ, ਪੇਰੈਂਟਸ ਨੇ ਸੱਦਿਆ ਹੋਣਾ, ਸਕੂਲ ਦੇ ਬਾਹਰ ਠੇਕੇ, ਹਰ ਮੁਹੱਲੇ ਦੇ ਬਾਹਰ ਠੇਕੇ। ਇਸ ਕਰਕੇ ਇਹ ਤਾਂ ਨਵਾਂ ਕੰਮ ਹੋ ਗਿਆ, ਇਹ ਕਦੇ ਦੇਖਿਆ ਸੀ? ਇਹ ਤਾਂ ਸਾਰਾ ਸਿਸਟਮ ਹੀ ਜਿਹੜਾ ਉਹ ਕਲੈਪਸ ਹੋ ਗਿਆ ਦੋਨੋਂ ਜਗ੍ਹਾ।
ਸਰ, ਕੇਜਰੀਵਾਲ ਮਿਸੇ ਜਿਹੜੀ ਸਟਾਰ ਪ੍ਰਚਾਰਕ ਬਣਦੀ, ਲੱਗ ਰਿਹਾ ਵੀ ਜਿਹੜੀ ਸੁਨੀਤਾ ਕੇਜਰੀਵਾਲ ਆ, ਉਹ ਸਟਾਰ ਪ੍ਰਚਾਰਕ ਦੇ ਰੂਪ ਤੇ ਕੰਮ ਕਰ ਰਹੇ ਜਾਂ ਸਟਾਰ ਪ੍ਰਚਾਰਕ ਹੈ ਨਹੀਂ?
ਦੇਖੋ, ਅੱਜ ਚਲੋ ਇਹ ਉਹਨਾਂ ਦਾ ਫੈਸਲਾ, ਪਰ ਆ ਬੀਜੇਪੀ ਤੁਹਾਡੇ ਮੂਹਰੇ ਬੈਠੀ ਆ, ਇਹ ਸਭ ਨੂੰ ਸਿੱਖਿਆ ਦਿੰਦੇ ਸੀ ਵੀ ਜੇ ਕਿਸੇ ਨੂੰ FIR ਵੀ ਕਿਸੇ ਦਰਜ ਹੋਊਗੀ, ਕੇਸ ਵੀ ਕਿਸੇ ਦੇ ਦਰਜ ਹੋ ਗਿਆ, ਉਹ ਓਨਾ ਚਿਰ ਆਪਣੇ ਅਹੁਦੇ ਤੇ ਨਹੀਂ ਰਹੇਗਾ। ਪਹਿਲਾਂ ਕੋਰਟ ਚੋਂ ਕੇਸ ਕਲੀਅਰ ਹੋਏਗਾ, ਫਿਰ ਕੋਈ ਅਹੁਦੇ ਤੇ ਜਾਏਗਾ। ਕਿਉਂਕਿ ਉਸ ਵੇਲੇ ਬੜੇ ਮੰਤਰੀ ਸਟੇਟਸ ਦੇ ਜਾਂ ਕਿਤੇ ਹੋਰ ਜਿਹੜੇ ਸੀ, ਕਿਤੇ ਕੇਸ ਹੋ ਜਾਂਦੇ ਸੀ, ਕਹਿੰਦੇ ਸੀ ਨਹੀਂ ਇਹ ਗਲਤ ਗੱਲ ਆ। ਪਰ ਜਦੋਂ ਅੱਜ ਉਸ ਵੇਲੇ ਅੱਜ ਉਦਾਹਰਨ ਲਾਲੂ ਪ੍ਰਸਾਦ ਯਾਦਵ ਜੀ ਦਾ ਤੇ ਰਾਬੜੀ ਦੇਵੀ ਦਾ ਦਿੰਦੇ ਸੀ ਵੀ ਦੇਖੋ ਲਾਲੂ ਜੇਲ੍ਹ 'ਚ ਚਲਿਆ ਗਿਆ, ਆਪਣੀ ਵਾਈਫ ਨੂੰ ਕੁਰਸੀ ਤੇ ਬਿਠਾ ਗਿਆ। ਅੱਜ ਦੇਖੋ ਪ੍ਰਮਾਤਮਾ ਉਹ ਰੰਗ, ਜਿਹੜੇ ਬੰਦੇ ਅੰਦਰੋਂ ਕਾਲੇ ਨੇ ਨਾ, ਅੱਜ ਜਦੋਂ ਕੇਜਰੀਵਾਲ ਸਾਹਿਬ ਆਪ ਜੇਲ੍ਹ 'ਚ ਗਏ ਨੇ, ਅੱਜ ਮੁੱਖ ਮੰਤਰੀ ਬਣੇ ਵੀ ਨਹੀਂ, ਪਰ ਕੁਰਸੀ ਤੇ ਕੌਣ ਬੈਠਦਾ ਏ? ਮਿਸਿਸ ਕੇਜਰੀਵਾਲ। ਅੱਜ ਰੈਲੀਆਂ 'ਚ ਕੌਣ ਜਾਂਦਾ, ਸੰਬੋਧਨ ਕੌਣ ਕਰਦਾ? ਮਿਸਿਸ ਕੇਜਰੀਵਾਲ। ਤੇ ਸਾਰਾ ਹੀ ਪਟਾਕਾ ਪੈ ਗਿਆ, ਕੱਲੀ ਟਿਊਬ ਨਹੀਂ ਫਟੀ, ਨਾਲ ਟਾਇਰ ਵੀ ਫਟ ਗਿਆ। ਜਿਵੇਂ ਬਰੂਦੇ ਹੀ ਉੱਡ ਜਾਂਦੇ ਹੁੰਦੇ ਨਾ, ਹਰ ਗੱਲ ਲੋਕਾਂ ਦੇ ਮੂਹਰੇ ਆ ਗਈ, ਹਰ ਚੀਜ਼ ਲੋਕਾਂ ਦੇ ਮੂਹਰੇ ਆ ਗਈ ਵੀ ਕਹਿਣੀ ਤੇ ਕਥਨੀ ਦਾ ਫਰਕ ਕੀ ਆ। ਆ ਜਿਹੜੇ ਨੇ ਲੋਕਾਂ ਦੇ ਮੂਹਰੇ ਆ ਭਰਦਵਾਜ ਸਾਹਿਬ ਵਰਗੇ ਜਦੋਂ ਮੀਡੀਆ ਦੇ ਮੂਹਰੇ ਬਹਿੰਦੇ ਆ ਤੇ ਆਂਸੂ ਆਂਸੂ ਟਪਕਦੇ ਆ। ਸੀਐਮ ਸਾਹਿਬ ਜੇ ਰੈਲੀ ਕਰਦੇ ਆ ਤੇ ਆਂਸੂ ਟਪਕਦੇ ਆ। ਅਰੇ ਭਾਈ, ਕਹਿਣੀ ਤੇ ਕਥਨੀ 'ਚ ਐਡਾ ਵੱਡਾ ਫਰਕ। ਤੁਹਾਡੇ ਆਪ ਦੇ ਐਮਐਲਏ ਰੋਜ਼ ਤੁਹਾਨੂੰ ਕਹਿ ਰਹੇ ਆ, ਤੁਹਾਡੇ ਮੰਤਰੀ ਆਪ ਛੱਡ ਛੱਡ ਜਾ ਰਹੇ ਆ ਵੀ ਇਹ ਕਰਪਟ ਆਪ, ਤੇ ਤੁਹਾਡੇ ਐਮਪੀ ਨੇ ਜਿਹੜੇ ਉਹ ਕਈ ਕਹਿ ਰਹੇ ਆ ਵੀ ਨਾ ਨਾ ਨਾ, ਅਸੀਂ ਕੋਈ ਆਮ ਆਦਮੀ ਦੇ ਐਮਪੀ ਨਹੀਂ। ਕਈ ਐਮਪੀ ਨੇ ਜਿਹੜੇ ਉਹ ਛੱਡ ਕੇ, ਤੁਸੀਂ ਅੰਦਾਜ਼ਾ ਲਾਓ ਜੇ ਇਹ ਚੋਰ ਨਹੀਂ ਗਏ, ਜਿਹੜਾ ਸਭ ਤੋਂ ਵੱਡਾ ਇਹਨਾਂ ਦਾ ਜਨਰਲ ਸੈਕਟਰੀ ਜਿਹੜਾ ਪੰਜਾਬ ਦੀਆਂ ਇਲੈਕਸ਼ਨਾਂ ਕਰਾਉਂਦਾ ਸੀ, ਦਿੱਲੀ ਦੇ ਵਿੱਚ ਉਹ ਲੀਡਰ ਸੀ, ਆਪੋਜੀਸ਼ਨ ਪਾਰਟੀਆਂ ਦੇ ਵਿੱਚ ਜਦੋਂ ਬਹਿੰਦਾ ਸੀ ਤਾਂ ਉਹ ਵਿਪ ਬਣ ਕੇ ਬਹਿੰਦਾ ਸੀ, ਤੇ ਅੱਜ ਉਹ ਮੈਂਬਰ ਪਾਰਲੀਮੈਂਟ ਆ ਜਿਹੜਾ ਉਹ ਵਿਦੇਸ਼ ਤੋਂ ਹੀ ਨਹੀਂ ਮੁੜਿਆ।
ਤੁਸੀਂ ਹਾਲਾਤ ਤੁਸੀਂ ਦੇਖੋ ਨਾ ਵੀ ਹੋ ਕੀ ਗਿਆ। ਜੇ ਉਹ ਸੱਚਾ ਏ, ਜੇ ਉਹ ਇਮਾਨਦਾਰ ਆ ਮੈਂਬਰ ਪਾਰਲੀਮੈਂਟ, ਅੱਜ ਉਹਦੀ ਪੰਜਾਬ ਦੀ ਕੋਠੀ ਆ ਜਿਹੜੀ ਸਭ ਤੋਂ ਵੱਡੀ ਦਿੱਤੀ ਆ, ਉਹ ਉਡੀਕ ਰਹੀ ਆ। ਜਿਹੜਾ 100 ਗਨਮੈਨ ਕਮਾਂਡੋ ਦਿੱਤਾ ਏ ਉਹਨੂੰ, ਉਹ ਅੱਜ ਏਅਰਪੋਰਟ ਤੇ ਉਡੀਕ ਰਿਹਾ ਵੀ ਜਹਾਜ਼ ਆਊਗਾ ਕਦੇ ਉਤਰੂਗਾ ਸਾਡਾ ਸਾਹਿਬ। ਉਹਨੂੰ ਗੱਡੀਆਂ ਦਾ ਕਾਫਲਾ ਜਿਹੜਾ ਉਹ ਰੋਜ਼ ਉਡੀਕ ਰਿਹਾ ਏ। ਇਸ ਕਰਕੇ ਇਹ ਤਾਂ ਗੱਡੀਆਂ ਤੋਂ, ਆਲਟੋ ਤੋਂ ਸਿੱਧਾ ਜਹਾਜ਼ਾਂ 'ਚ, ਜਹਾਜ਼ਾਂ ਤੋਂ ਸਿੱਧਾ ਵਿਦੇਸ਼। ਹਜੇ ਬਾਕੀ ਹੋਰ ਵੀ ਕਈ ਭੱਜਣੇ ਆ, ਤੁਸੀਂ ਦੇਖਿਓ ਆ ਇਲੈਕਸ਼ਨ ਦੇ ਵਿੱਚ ਵਿੱਚ ਹੀ ਨਿਕਲ ਜਾਣੇ।
ਰਾਜਾ ਵੜਿੰਗ ਕਹਿੰਦੇ ਜੀ, ਜਿੱਥੇ ਮਰਜ਼ੀ ਦੌੜ, ਜਿਹੜੀ ਮਰਜ਼ੀ ਪਾਰਟੀ ਪਰ ਬਿੱਟੂ ਨੂੰ ਆਪਾਂ ਜਿੱਤਣ ਨਹੀਂ ਦੇਣਾ।
ਉਹ ਤਾਂ ਚਲੋ ਉਹਨਾਂ ਦੀ ਪਾਰਟੀ ਦਾ ਮਸਲਾ ਨਾ ਜੀ।